ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਵਲਪ੍ਰੀਤ ਕੌਰ, MOHINDERHOMEO clinic Barnala ਤੋਂ। ਜੇਕਰ ਤੁਹਾਡੇ ਗੁਰਦੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਪਥਰੀ ਹੈ ਤਾਂ ਉਸ ਦਾ ਆਪਰੇਸ਼ਨ ਕਰਾਉਣ ਤੋਂ ਪਹਿਲਾਂ ਤੁਸੀਂ ਆਪਣੇ ਨੇੜੇ ਦੇ ਕਿਸੇ ਹੋਮਿਓਪੈਥੀ ਡਾਕਟਰ ਨੂੰ ਜ਼ਰੂਰ ਮਿਲੋ, ਕਿਉਂਕਿ ਗੁਰਦੇ ਵਿੱਚ ਤੁਹਾਡੇ ਚਾਹੇ ਬਹੁਤ ਵੱਡੇ ਸਾਈਜ਼ ਦੀ ਪਥਰੀ ਆ, ਚਾਹੇ ਛੋਟੇ ਸਾਈਜ਼ ਦੀ ਪਥਰੀ ਆ, ਗੁਰਦੇ ਦੀਆਂ ਪਥਰੀਆਂ ਦਾ ਹੋਮਿਓਪੈਥੀ ਦੇ ਵਿੱਚ ਸੌ ਪਰਸੈਂਟ ਦਵਾਈ ਦੇ ਨਾਲ ਇਲਾਜ ਹੈ। ਜੇਕਰ ਤੁਹਾਡੇ ਗੁਰਦੇ ਦੇ ਵਿੱਚ ਵੱਡੀ ਪਥਰੀ ਆ ਜਾਂ ਤੁਹਾਨੂੰ ਕੋਈ ਹੋਰ ਨਾਲ ਪ੍ਰੋਬਲਮ ਆ, ਤਾਂ ਹੋ ਸਕਦਾ ਪਥਰੀ ਨਿਕਲਣ ਦੇ ਵਿੱਚ ਥੋੜਾ ਟਾਈਮ ਲੱਗ ਜਾਵੇ, ਪਰ ਗੁਰਦੇ ਦੀ ਪਥਰੀ ਹੋਮਿਓਪੈਥੀ ਦਵਾਈ ਨਾਲ ਸੌ ਪਰਸੈਂਟ ਨਿਕਲ ਜਾਂਦੀ ਹੈ, ਭਾਵੇਂ ਉਹਦਾ ਸਾਈਜ਼ ਵੱਡਾ ਹੀ ਕਿਉਂ ਨਾ ਹੋਵੇ। ਆਹ ਦੇਖੋ, ਮੇਰੇ ਕੋਲੇ ਇਹ ਸੋਲਾਂ ਐਮ ਐਮ ਦੀ ਪਥਰੀ ਹੈ, ਜਿਹੜੀ ਕਿ ਇੱਕ ਮਰੀਜ਼ ਦੇ ਗੁਰਦੇ ਦੇ ਵਿੱਚੋਂ ਨਿਕਲੀ ਹੈ ਤੇ ਇਹ ਪਥਰੀ ਨੂੰ ਨਿਕਲਣ ਦੇ ਵਿੱਚ ਕੋਈ ਜ਼ਿਆਦਾ ਲੰਬਾ ਟਾਈਮ ਨਹੀਂ ਲੱਗਿਆ। ਇਹ ਪਥਰੀ ਮਰੀਜ਼ ਦੀ ਚੌਵੀ ਪੱਚੀ ਦਿਨਾਂ ਦੇ ਵਿੱਚ ਹੀ ਨਿਕਲ ਗਈ ਸੀ। ਪਰ ਜ਼ਰੂਰੀ ਨਹੀਂ ਵੀ ਪਥਰੀ ਜੇ ਸੋਲਾਂ ਐਮ ਐਮ ਦੀ ਤੁਹਾਡੇ ਉਹ ਚੌਵੀ ਪੱਚੀ ਦਿਨਾਂ 'ਚ ਹੀ ਨਿਕਲੂਗੀ, ਹੋ ਸਕਦਾ ਉਹਨੂੰ ਵੱਧ ਟਾਈਮ ਲੱਗੇ ਜਾਂ ਘੱਟ ਵੀ ਲੱਗ ਸਕਦਾ। ਧੰਨਵਾਦ।